ਸ੍ਰੀ ਵਾਹਿਗੁਰੂ ਸਾਹਿਬ ਜੀ ਕੋ ਗ਼ੰਕਾਰ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਦਸ ਕਬਿਓ ਬਾਗਮਤੀ ਚੋਪਈ ਹਮਰੀ ਖਰੋ ਹਾਜ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਬ ਚਰਨ ਮਨ ਰਹੇ ਹਮਾਰਾ ਆਪਣਾ ਜਾਨ ਕੋ ਬਰਤਬਾਰਾ ਹਮਰਾ ਦੁਸ਼ਟ ਸਭੈ ਤੁਮ ਘਾਵ ਹੋ ਆਪ ਹਾਜ ਮੰਦ ਚਾਵ ਹੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿਖ ਸਭੈ ਕਰਤਾਰਾ ਮੋਰਚੰਕ ਕਦ ਖਰੀਐ ਸਭੈ ਰੰਭ ਕੋ ਆ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭੈਣ ਕੀ ਰਹੇ ਪਿਆਸਾ ਅਤਮੇ ਸਾਧਕ ਉਹਨਾਂ ਧਿਆਉ ਜੋ ਬੱਚਾ ਹਾਂ ਉਸ ਤੋਂ ਤੇ ਪਾਉਂ ਸੇਵਕ ਸੁਖ ਹਮਾਰੇ ਤਾਰੀ ਹੈ ਤੁਮ ਚਿੰਤ ਸਤੁਰ ਹਮਾਰੇ ਮਾਰੀ ਹੈ ਆਪ ਹਾਜਮ ਜੇ ਭਰੀਐ ਮਰਨ ਕਾਲ ਕਾ ਤਰਾਸ ਨਵਰੀਐ ਹੋ ਜੁ ਤਦਾ ਹਮਾਰੇ ਬੱਚਾ ਸ੍ਰੀ ਅਦੂਜ ਕਰੀ ਹੋ ਰਖਸ਼ਾ ਰਾਖ ਲੈ ਹਮ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੀ ਨੇ ਨਿਬੰਦਸਤਨ ਗਏ ਹੰਤਾ ਤਮਹ ਪੂਰੀ ਜਤੋ ਦਸਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਖਾਲ ਪਾਇ ਸ਼ਿਵ ਜੇਤਰਾ ਖਾਲ ਪਾਇ ਕਰਮ ਸੰਪਰਗਾਸਾ ਸਲ ਕਾਲ ਖਾਕੀ ਆਤਮਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਤਰਾ ਬ੍ਰਹਮਾ ਜੋਤੀਓ ਜਵਨ ਕਾਲ ਸਨੋ ਸੁਬਾਰਾ ਨਮਸਕਾਰ ਹੈ ਚਾਹੇ ਹਮਾਰਾ ਜਵਨ ਖਾਲ ਸਭ ਰਕਤ ਬਨਾਇਓ ਦੇਵ ਦੈ ਜਸ ਰੂਪ ਜਾਇਓ ਆਦੰਤ ਕੀਓ ਉਤਾਰਾ ਸੋਈ ਗੁਰੂ ਸਮਝ ਹੋ ਹਮਾਰਾ ਨਵ ਸ਼ਿਗਾਰਿ ਸ੍ਰੀ ਗੋਹਮਾਰੀ ਸਗਲ ਪਰਜਾ ਜਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਬਲ ਮੋ ਬਦਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਵੀਰ ਪਛਾਨਤ ਚੀਟੇ ਦਾ ਖੁੰਡ ਰਿਆ ਸੋਲਾ ਸਭ ਪਰ ਕਿਰਪਾ ਦਿਸਕਾ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਵੀਰ ਬਿਸ਼ਾਨੈ ਘਟ ਘਟ ਕੇ ਵਟ ਪਟ ਕੀ ਜਾਨੈ ਜਾਉ ਜੁ ਕ੍ਰਖ ਗਰਾਂ ਸਰਚਾਰ ਪਰ ਜਾ ਤਰਤਾ ਦੇ ਅਪਰ ਜਬ ਆਹ ਰਖਤ ਹੂੰ ਕਬਹੂੰ ਤੋ ਮੈਂ ਮਿਲਿ ਤੇਤਾ ਸਭ ਹੂੰ ਜੇਤੇ ਵਦਨ ਸ੍ਰਿਸ਼ਟ ਸਵ ਧਾਰੈ ਆਪਾਵਨੀ ਬੋਜੁ ਉਚਾਰੈ ਤੋ ਸਭ ਹੀ ਤੇ ਰਹਤ ਨਿਰਾਲਮ ਜਾਣਤ ਵੇਦ ਪੀਰੇ ਹਰਿਆਲਮ ਨਿਰੰਕਾਰ ਬੰਕਨ ਲੰਭੋ ਆਹਰ ਨੀਲ ਅਨਾਦਿ ਅਸੰਭ ਤਾ ਕਾਮੁ ਚਾਤ ਭੇਡਾ ਜਾਪੁ ਪਿਉ ਨ ਪਾਉ ਚੇ ਭੇਡਾ ਤਾ ਕੋ ਕਰਪਨ ਅਨੁਮਾਨਤ ਮਹਾ ਮੂਰਖ ਭੇ ਨ ਜਾਣਤ ਮਹਾ ਦੇਵ ਕੋ ਹੈ ਸਦਾ ਸਿਵ ਨਿਰੰਕਾਰ ਕਾ ਜੰਤਨਾ ਭਿਗ ਹਾਪੁ ਆਪਨੀ ਬੁਧਿ ਹੈ ਜੀਤੀ ਮਰਨ ਤ ਭਿੰਨ ਭਿੰਨ ਤੋ ਹੈ ਜੀਤੀ ਤੁਮਰਾ ਲਖਨ ਨ ਜਾਇ ਬਸਾਰਾ ਖੈ ਵਿਸ ਜਾਵ ਸੁਨ ਸੰਸਾਰਾ ਏਕਿਆ ਰੂਪੇ ਅਨੁਸਰੂਪਾ ਰੰਗ ਪਿਉ ਰਾਖਹਿ ਭੂਪਾ ਨੰਦਾ ਜਰਜ ਸਿਤਖਿਨੀ ਉਤਪਖਾਨ ਬਹੋ ਰਚਹ ਜੀਨੀ ਕਹੋ ਰਾਜ ਹੈ ਬਿਠਾ ਕੋਸਮਟ ਪੈ ਸੰਕਰੇ ਕੀਠਾ ਸਗਰੇ ਸਿਸ਼ਟ ਦਿਖਾਏ ਚੰਭਵ ਆਜਗਾਤ ਸ੍ਰੀ ਸ਼ੰਭਵ ਅਰਚ ਅਮ੍ਰਿਤੰ ਕਰੋ ਸਿਖੋ ਬਾਰੇ ਸਿਖ ਸੰਗਰੋ ਦੁਸ਼ਟ ਜੀਤੇ ਹਤ ਵਤ ਉਤਪਾਤਾ ਸਗਲ ਮਲੇਸ਼ ਕਰੋ ਰਣਖਾਤਾ ਜੇ ਆਦੋਤ ਸਰਨੀ ਪਰੇ ਜਨ ਕਹਿ ਦੁਸ਼ਟ ਲੁਖ ਹੈ ਮਰੇ ਔਰ ਖਾ ਜਾਨ ਪਗ ਬਰ ਤੇ ਹਾਰੇ ਤਨ ਕੈਦਮ ਸੰਕਰ ਸਵਟਾਰੇ ਜੋ ਖਲ ਕੋ ਇਕ ਬਾਦ ਆਏ ਹੈ ਤਾਂ ਕੇ ਕਾਲ ਨਹਿ ਰਚਾ ਹੋਏ ਦਾਹੀ ਸਭ ਕਾਲਾ ਦੁਸ਼ਟ ਅਰਸ਼ਟ ਅਧਰਤ ਕਾਲਾ ਕਿਰਪਾ ਦਸ਼ਟ ਦਨ ਜਾਣੇ ਰਹੋ ਸਾਖੀ ਤਾਪਤ ਨਖਮੋ ਹਰੋ ਰਜ ਅਸਲ ਕਰਮੋ ਸਭ ਹੋਈ ਦੁਸ਼ ਸਾਖੇ ਨਾ ਕੋਈ ਏਕ ਵਾਰ ਜਨ ਅਸ ਮਹਾਰਾ ਕਾਲ ਹਾਚਿ ਦਾਹੀ ਉਭਰ ਜਿੰਦਾ ਨਾਮ ਤੇ ਰਖਾ ਦਾਰਦ ਦੁਸ਼ਟ ਦੋਖ ਤੇ ਰਹਾ ਖੜ ਖੇਤ ਮੈਂ ਸ਼ਰਨ ਤੇ ਹਾਰੀ ਆਪਹਾ ਦੇ ਲਿਓ ਬਹਾਰੀ ਸਰਬ ਧਰਮ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਰਬ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ